ਮਾਰ ਮਾਰ ਕੇ ਅੱਧ ਮੋਇਆ ਕਰਤਾ। ਕਿਉਂ? ਕਿਉਂ? ਉਹ ਗਰੀਬ ਆ, ਉਹ ਸਿੱਖ ਆ, ਉਹਦੀ ਵਾਹ ਨਹੀਂ ਚੱਲਦੀ, ਉਹਦੀ ਪਿੱਠ ਪਿੱਛੇ ਖੜਨ ਵਾਲਾ ਕੋਈ ਹਾਕਮ ਨਹੀਂ ਹੈਗਾ, ਉਹਦੀ ਸੁਣਵਾਈ ਨਹੀਂ ਹੈਗੀ।
ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ।
ਕੁਝ ਦਿਨ ਪਹਿਲਾਂ ਪੰਜਾਬ ਦੇ ਲੁਧਿਆਣਾ ਸ਼ਹਿਰ ਦਾ ਭਰਤਨਗਰ ਚੌਂਕ ਇਲਾਕੇ ਵਿੱਚ ਇੱਕ ਟੈਕਸੀ ਚਾਲਕ ਅਤੇ ਇੱਕ ਹੋਰ ਅਨਿਆ ਵਾਹਨ ਵਿੱਚ ਸੜਕ ਹਾਦਸਾ ਹੋ ਜਾਂਦਾ ਹੈ, ਜਿਸ ਦੌਰਾਨ ਪੁਲਿਸ ਵੱਲੋਂ ਟੈਕਸੀ ਚਾਲਕ ਵਿਰੁੱਧ ਮਾਮਲਾ ਦਰਜ ਕਰਕੇ ਉਹਨੂੰ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸ ਤੇ ਮਾਮਲਾ ਦਰਜ ਕਰ ਲਿਆ ਜਾਂਦਾ ਹੈ। ਜਿਸ ਦੌਰਾਨ ਟੈਕਸੀ ਚਾਲਕਾਂ ਨੇ ਇਕੱਠੇ ਹੋ ਕੇ ਦੂਜੇ ਦਿਨ ਭਰਤਨਗਰ ਚੌਂਕ ਦੇ ਵਿੱਚ ਜਾਮ ਲਾ ਦਿੱਤਾ ਗਿਆ। ਟ੍ਰੈਫਿਕ ਬੁਰੀ ਤਰ੍ਹਾਂ ਅਵਰੁੱਧ ਹੋ ਗਿਆ। ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਉਹ ਮੰਗ ਕਰ ਰਹੇ ਸਨ ਕਿ ਪੁਲਿਸ ਵੱਲੋਂ ਜੋ ਕਾਰਵਾਈ ਕੀਤੀ ਗਈ ਹੈ, ਨਜਾਇਜ਼ ਕੀਤੀ ਗਈ ਹੈ, ਇੱਕ ਤਰਫਾ ਕਾਰਵਾਈ ਕੀਤੀ ਗਈ ਹੈ।
ਸਰ, ਇੱਥੇ ਨਾ ਕੁਝ ਦਿਨ ਪਹਿਲਾਂ ਬੱਚੇ ਦੇ ਨਾਲ ਇੰਨਾ ਪੁਲਿਸ ਨੇ ਧੱਕਾ ਕੀਤਾ ਵੀ ਮਾੜੀ ਜੀ ਉੱਤੇ ਗੱਡੀ ਕਿਤੇ ਲੱਗੀ ਆ, ਉੱਥੇ ਸੰਤ ਜਰਨੈਲ ਭਿੰਡਰਾਂ ਵਾਲੇ ਖਾਲਸਾ ਜੀ ਦੀ ਸਾਡੀ ਫੋਟੋ ਲੱਗੀ ਸੀ। ਉਹਦੇ ਤੋਂ ਵਿਵਾਦ ਸ਼ੁਰੂ ਹੋਇਆ ਵੀ ਇਹ ਕਿਉਂ ਲੱਗੀ। ਉਸ ਤੋਂ ਬਾਅਦ ਉਹ ਜਿਹੜਾ ਆ ਮਸਲਾ ਆ, ਉਹ ਪੁਲਿਸ ਕੋਲੇ ਪਹੁੰਚਦਾ। ਪੁਲਿਸ ਇੱਕ ਤਰਫਾ ਕਾਰਵਾਈ ਕਰਦੀ ਹੋਈ ਸਾਡੇ ਨੌਜਵਾਨ ਨੂੰ ਉੱਥੋਂ ਗ੍ਰਿਫਤਾਰ ਕਰਦੀ ਆ। ਉਸ ਤੋਂ ਬਾਅਦ ਉਹਦੇ ਨਹੁੰ ਪੱਟੇ ਜਾਂਦੇ ਨੇ ਪਲਾਸ ਦੇ ਨਾਲ। ਉਸ ਤੋਂ ਬਾਅਦ ਉਹਦੇ ਦੇ ਉੱਤੇ ਇੰਨਾ ਤਸ਼ੱਦਦ ਕੀਤਾ ਜਾਂਦਾ ਵੀ ਉੱਥੇ ਬਹੁਤ ਉਹਦੇ ਮਾੜੇ ਹਾਲਾਤ ਕੀਤੇ।
ਨੂੰ ਜਿਨ੍ਹਾਂ ਦੀ ਇੱਕ ਫੋਟੋ ਲੱਗਣ ਕਰਕੇ ਇਸ ਮੁੰਡੇ ਨਾਲ ਤਸ਼ੱਦਦ ਕੀਤਾ ਗਿਆ ਵੈ। ਪਹਿਲਾਂ ਇਸ ਮੁੰਡੇ ਨੂੰ 4 ਨੰਬਰ ਲੈ ਕੇ ਗਏ। 4 ਨੰਬਰ ਦੇ ਇੰਚਾਰਜ ਵੱਲੋਂ ਭੱਦੀ ਸ਼ਬਦਾਵਲੀ ਬੋਲੀ ਗਈ। ਫਿਰ ਉਹ ਇੱਕ ਇੰਚਾਰਜ ਲੈਵਲ ਦਾ ਅਫਸਰ ਸੀਗਾ। ਉਸ ਤੋਂ ਬਾਅਦ ਇੱਕ SHO level ਦਾ ਅਫਸਰ ਆਇਆ 8 ਨੰਬਰ ਥਾਣੇ ਦਾ, ਤੇ 8 ਨੰਬਰ ਥਾਣੇ ਜਾ ਕੇ ਵੀ ਇਹਨਾਂ ਨਾਲ ਬੜੀ ਭੱਦੀ ਸ਼ਬਦਾਵਲੀ ਵਰਤੀ ਗਈ। ਕੀ ਅਸੀਂ ਇਹੀ ਉਮੀਦ ਕਰਦੇ ਹਾਂ ਸਾਡੀ ਸਰਕਾਰਾਂ ਤੋਂ ਕੀ ਸਾਡੀਆਂ ਸਰਕਾਰਾਂ ਵਿੱਚ ਸਿੱਖ ਜਥੇਬੰਦੀਆਂ ਹੈ ਨਹੀਂ ਗੀਆਂ?
ਮਾਮਲਾ ਕੁਛ ਨਹੀਂ ਜੀ, ਇੱਕ ਛੋਟੀ ਜਿਹੀ ਗੱਡੀ ਲੱਗੀ ਸੀਗੀ। ਉਹ ਗੱਡੀ ਮੁੰਡਿਆਂ ਨੇ ਉਹਨਾਂ ਨੂੰ ਅੱਗੇ ਆ ਕੇ ਬ੍ਰਦਰ ਨੂੰ ਘੇਰ ਲਿਆ। ਘੇਰਨ ਤੋਂ ਬਾਅਦ ਉਹਨਾਂ ਨੇ ਉਹਦੇ ਨਾਲ ਮਤਲਬ ਬਹਿਸਾ ਵਸਾਈ ਹੋਈ ਜੀ ਉੱਥੇ, ਬਸ ਹੋਰ ਕੁਛ ਨਹੀਂ। ਉਹਨੇ ਕਿਹਾ ਬ੍ਰਦਰ ਨੇ ਕਿ ਤੁਸੀਂ ਮੇਰਾ ਜਿਹੜਾ ਤੁਹਾਡਾ ਹਰਜਾਨਾ ਬਣਦਾ ਤੁਸੀਂ ਲੈ ਲਓ ਮੇਰੇ ਕੋਲੋਂ, ਮੈਂ ਦੇਣ ਲਈ ਤਿਆਰ ਆ, ਮੈਂ ਕੋਈ ਉਹ ਨਹੀਂ। ਹਾਂਜੀ, ਵੀਡੀਓ ਸਾਡੇ ਕੋਲ ਹੈ, ਸਭ ਕੁਛ ਹੈ। ਉਹ ਕਹਿੰਦਾ ਜੀ ਹਰਜਾਨਾ ਜੋ ਤੁਹਾਡਾ ਬਣਦਾ ਹੈ, ਉਹ ਲੈ ਲਓ। ਉਹ ਉਹਨਾਂ ਨਹੀਂ ਮੰਨੇ, ਉਹਨਾਂ ਨੇ ਆਪਣੇ ਪਰਸਨਲ ਨੰਬਰ ਤੋਂ ਕਾਲ ਕਰਕੇ ਪੁਲਿਸ ਨੂੰ ਬੁਲਾਇਆ ਜੀ। ਪੁਲਿਸ ਉਹ 5 ਮਿੰਟ 'ਚ ਪੁਲਿਸ ਆ ਗਈ ਜੀ ਉਸੇ ਟਾਈਮ, ਤੇ ਉਹਨਾਂ ਨੇ ਨਾਲ ਹੀ ਬ੍ਰਦਰ ਨੂੰ ਗੱਡੀ 'ਚ ਬਿਠਾਇਆ। ਬ੍ਰਦਰ ਕਿਹਾ ਮੇਰੇ ਘਰਦਿਆਂ ਨੂੰ ਬੁਲਾ ਦਿਓ, ਫੋਨ ਦੇ ਦਿਓ ਮੇਰਾ, ਪਰ ਪੁਲਿਸ ਨੇ ਉਹਨਾਂ ਦੀ ਨਹੀਂ ਸੁਣੀ, ਗੱਡੀ 'ਚ ਬਿਠਾ ਕੇ ਉਹਨੂੰ ਲੈ ਗਏ। ਉਸ ਤੋਂ ਬਾਅਦ ਸਾਨੂੰ 12:15 ਕਾਲ ਆਈ ਜੀ, ਜਿੰਦਾ ਗੇੜਾ ਲੈ ਕੇ ਗਿਆ ਸੀ ਬ੍ਰਦਰ।
SHO ਨੂੰ ਇੱਕ ਬੰਦੇ ਦਾ ਫੋਨ ਆਇਆ ਕਿ ਵੀ ਇੱਥੇ ਸਾਡੇ ਨਾਲ ਕੋਈ ਲੜਾਈ ਝਗੜਾ ਹੋ ਰਿਹਾ। SHO ਨੇ as per protocol police station ਨੀਚੇ ਮੁਨਸ਼ੀ ਨੂੰ ਨੀਚੇ, ਚਲੋ ਡਿਊਟੀ ਅਫਸਰ ਜਿਹੜਾ ਹੈਗਾ ਚੌਂਕੀ ਕਲਾਸ ਦਾ, ਮੌਕੇ ਤੇ ਗਿਆ। ਉਹ ਤੋਂ ਰਣਜੋਤ ਸਿੰਘ ਜਿਹੜਾ ਸੀਗਾ, ਜਿਹੜਾ ਲੜਕਾ ਹੈਗਾ, ਉਹਨੂੰ ਚੌਂਕੀ ਲੈ ਕੇ ਆਂਦਾ। He was in intoxicated position apparently. ਉਸ ਤੋਂ ਬਾਅਦ ਉਹਦਾ ਮੈਡੀਕਲ ਕਰਾਇਆ ਗਿਆ। ਉਸ ਤੋਂ ਬਾਅਦ he tried to commit suicide. ਉਹਦੀ ਸਾਡੇ ਕੋਲ ਵੀਡੀਓ ਹੈਗੀ ਆ ਕੈਮਰੇ ਦੀ ਚੌਂਕੀ ਦੀ, because he was in intoxicated position. ਉਸ ਤੋਂ ਬਾਅਦ ਇਹਤਿਆਤ ਵਰਤਦੇ ਹੋਏ ਮੁਲਾਜ਼ਮਾਂ ਨੇ ਉਹਨੂੰ ਰੋਕਿਆ ਇਸ ਗੱਲ ਤੋਂ, ਉਹਦੀ ਹੱਥਾਪਾਈ ਹੋਈ। ਜਿਹੜੀ ਨਹੁੰ ਵਾਲੀ ਇੰਜਰੀ ਹੈਗੀ ਹੈ, is attributed to that scuffle. ਉਸ ਤੋਂ ਬਾਅਦ ਇਮੀਡੀਏਟਲੀ ਇਹਦਾ ਮੈਡੀਕਲ ਕਰਾਇਆ ਗਿਆ ਲੜਕੇ ਦਾ 12:10 ਤੇ 27 ਤਰੀਕ ਨੂੰ ਸਵੇਰੇ ਸਰਕਾਰੀ ਹਸਪਤਾਲ ਚੋਂ। ਉਹਦੇ ਵਿੱਚੋਂ ਡਾਕਟਰ ਨੇ ਜਿਹੜਾ ਮੈਡੀਕਲ ਕੀਤਾ, ਉਹਦੇ ਵਿੱਚ ਸਲਰੀਨੈਸ ਇਨ ਸਪੀਚ, ਡਿਸਪੋਜੀਸ਼ਨ ਜਿਹੜੀ ਹੈਗੀ ਇਹਨਾਂ ਦੀ ਉਹ abusive and alcohol smell and alcohol consumption clear ਹੋਈ ਹੈ ਜੀ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ, ਲੁਧਿਆਣਾ, ਪੰਜਾਬ।